ਕਿੰਨੇ ਟਾਈਮ ਤੋਂ ਤੁਸੀਂ ਇੱਥੇ ਸਾਗ ਤੇ ਮੱਕੀ ਦੀ ਰੋਟੀ ਜੜੀ ਵੇਚਦੇ ਹੋ ਦੋ ਸਾਲ ਦੋ ਸਾਲ ਤੋਂ ਤੁਸੀਂ ਬਾਬੂ ਦੇ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਨਾ ਹੀ ਪੁੱਛੋ ਚੰਗਾ ਮੁੰਡਾ ਇੱਕ ਕੁੜੀ ਹੈ ਕੁੜੀ ਤੇ ਮੁੰਡਾ ਹੈ ਮੁੰਡਾ ਫਿਰ ਪੁੱਛਦਾ ਨਹੀਂ ਤੁਹਾਨੂੰ ਇੰਨੀ ਉਮਰ ਦੇ ਵਿੱਚ ਤੁਸੀਂ ਇੱਥੇ ਆ ਕੇ ਕੰਮ ਕਰ ਰਹੇ ਹੋ ਉਹ ਆਂਦੇ ਨੇ ਮਰੇ ਕੀਤੇ ਸਾਨੂੰ ਮਿਲੇ ਸਭ ਕੁਝ ਸਹੀ ਜਾਈਏ ਕੀ ਕਹਿੰਦਾ ਹੈ ਮਰੇ ਕੀਤੇ ਬੁੱਢਾ ਮਰਦਾ ਨਹੀਂ ਸ਼ਰਾਬ ਪੀਂਦਾ ਹੈ ਉਹ ਕਰਦਾ ਆ ਕਰਦਾ ਸਾਰੀ ਜਿਹੜੀ ਸੀ ਕੁੱਤੇ ਵਾਂਗੂ ਲੱਗਾ ਰਹੀ ਨਾ ਸਾਰੇ ਨੂੰ ਕਹਿੰਦਾ ਸ਼ਰਾਬਾਂ ਪੀਂਦਾ ਇਹ ਦੀਮਾ ਖਾਂ ਨਸ਼ੇ ਕਰਦਾ ਨਸ਼ੇ ਘਾਤਾ ਤੇ ਤੁਹਾਨੂੰ ਜਮਾ ਨਹੀਂ ਪੁੱਛਦਾ ਨਾ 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 ਉਮਰ ਸੀਗੇ ਇਸ ਟਾਈਮਾ ਰਾਮਕਰਨ ਦੀ ਉਮਰ ਸੀ ਇਸ ਟਾਈਮਾ ਤੁਸੀਂ ਲੋਕਾਂ ਨੂੰ ਜਿਹੜੇ ਰੋਟੀ ਖਵਾ ਰਹੇ ਬਣਾ ਕੇ ਮੇਰੇ ਕਰਮੀ ਮਾੜੇ ਨੇ ਕਰਜ਼ੇ ਨੂੰ ਕੈਂਸਰ ਹੋ ਗਿਆ ਸੀ ਹੂੰ ਐਸਾ ਬੇਹਦ ਸਾਫ ਲੱਗ ਗਿਆ ਹੂੰ ਕਰਜ਼ਾ ਚੜ ਗਿਆ ਸਿਰ ਤੇ ਫਿਰ ਕੰਮ ਕਰਨਾ ਵੀ ਹੈ ਰੋਟੀ ਖਾਣੀ ਹੈ ਠੀਕ ਇੱਕ ਮਹੀਨਾ ਰੋਟੀ ਨਹੀਂ ਖਾਧੀ ਨਾ ਚਾਹ ਪੀ ਕੇ ਵੇਖੀ ਪਾਣੀ ਪੁਣੀ ਪੀ ਕੇ ਗੁਜ਼ਾਰਾ ਕਰ ਲਿਆ ਫਿਰ ਦੋਸਤ ਨੇ ਪੈਸੇ ਦਿੱਤੇ ਉਹਨੇ ਆ ਕੰਮ ਸ਼ੁਰੂ ਕਰਾਤਾ ਮੁੰਵ ਰਵਿਜਾ ਕੁੱਤੀ ਖਾਰੇ ਕਿੰਨਾ ਟਾਈਮ ਹੋ ਗਿਆ ਤੁਹਾਡੀ ਘਰ ਵਾਲੀ ਦੀ 뎃ੂ ਉਹ 16 ਚ ਮਰ ਪੂਰੇ ਹੋ ਗਿਆ 2016 ਚ ਮਰ ਕੱਲੇ ਕਰਦੇ ਕੁੜੀ ਨਹੀਂ ਸਹਾਰਾ ਬਣਦੀ ਕੁੜੀ ਨਹੀਂ ਗੱਲ ਕੁੜੀ ਨੇ ਆਪਣੇ ਸਹੁਰਿਆਂ ਦਾ ਘਰ ਵੀ ਛੱਡ ਛੱਡਿਆ ਹੂੰ ਉਹਨੇ ਘਰ ਸਹੁਰਿਆਂ ਦਾ ਛੱਡਦਾ ਛੋਟੀ ਬੇਟੀ ਉਹ ਬੜੀ ਸਿਆਣੀ ਬੇਬੇ ਦੀ ਯਾਦ ਆਉਂਦੀ ਹੈ ਕਿ ਅੱਜ ਉਹ ਹੁੰਦੀ ਇਹ ਟਾਈਮ ਨਾਲ ਦੇਖਣਾ ਪੈਂਦਾ ਆਪ ਹੁਣ ਯਾਦ ਕਰਕੇ ਕੀ ਕਰ ਲਾਂਗਾ ਹੁਣ ਤਾਂ ਜੋ ਹੋ ਗਿਆ ਉਸ ਬੀਤ ਗਈ ਹੈ ਹੁਣ ਅੱਗੇ ਕੀ ਪੁੱਛਣਾ ਹੈ ਬਈ ਜੋ ਮਾਲਕ ਨੇ ਕੀਤਾ ਠੀਕ ਕੀਤਾ ਸਾਗ ਤੇ ਮੱਕੀ ਦੀ ਰੋਟੀ ਬਣਾ ਕੇ ਲੈ ਕੇ ਆਣੇ ਹੋ ਇਹ ਆਪ ਹੀ ਤਿਆਰ ਕਰਨਾ ਆਪ ਹੀ ਸਾਰਾ ਤਿਆਰ ਕਰਨਾ 1:30 2:00 ਉੱਠ ਪਈ ਫਿਰ ਸਾਗ ਤਾਂ ਨਿਰਾਸ਼ਾ ਆਉਂਦੀ ਹੈ ਦੁੱਖ ਹੁੰਦਾ ਹੈ 11 ਬੇਟੇ ਅਜੇ ਵੀ ਨਹੀਂ ਗਿਆ ਜਿੰਨੇ ساری عمر ਨਾਲ ਰੋਟੀ ਪਕਾਈ ਉਹਨਾਂ ਚਾਹ ਬਣਾਈ ਹੋਈ ਅੱਜ ਰੋਟੀਆਂ ਪਕਾਣੀਆਂ ਵੀ ਸਸ਼੍ਰੀਕਾ ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨ ਤੇ ਮੈਂ ਹਾਂ ਤੁਹਾਡੇ ਨਾਲ ਨੀਹਾ ਮਲੇ ਕਹਿੰਦੇ ਨੇ ਮੈਂ ਤਾਂ ਦੁੱਖ ਚੇ ਵੀ ਖੁਸ਼ੀਆਂ ਲੱਭਣ ਵਾਲਾ ਇਨਸਾਨ ਸੀ ਪਰ ਕਿਸਮਤ ਨੇ ਇੱਦਾਂ ਦੀ ਠੋਕਰ ਮਾਰੀ ਥੀ ਕਿ ਜ਼ਿੰਦਗੀ ਤੋਂ ਵੀ ਮਨ ਪਰ ਗਿਆ ਜੀ ਹਾਂ ਅੱਜ ਅਸੀਂ ਤੁਹਾਨੂੰ ਇੱਕ ਇੱਦਾਂ ਦੀ ਸਟੋਰੀ ਨਾਲ ਰूबरू ਕਰਾਵਾਂਗੇ ਜਿੰਨੂੰ ਦੇਖ ਕੇ ਤੁਸੀਂ ਭਾਵੁਕ ਤਾਂ ਹੋਵੋਗੇ ਪਰ ਤੁਹਾਡੇ ਦੇ ਜਿਹੜਾ ਹੌਂਸਲਾ ਹੈ ਉਹ ਜ਼ਰੂਰ ਆ ਜਾਊਗਾ ਅੱਜ ਪਹਿਲੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਕੂਟਰ ਆ ਜਿਹਨੂੰ ਇੱਕ ਜੁਗਾਰ ਲਾ ਕੇ ਇੱਕ ਥਮਾਨ ਕੈਰੀ ਕਰਨ ਲਈ ਬਣਾਇਆ ਹੋਇਆ ਇੱਕ ਬਾਪੂ ਜੀ ਨੇ ਜੋ ਕਿ ਕਿਸ ਹੋਟਲ ਦੇ ਬਿਲਕੁਲ ਸਾਹਮਣੇ ਬੈੰਦੇ ਨੇ ਕਰ ਕਰ ਉਹਨਾਂ ਦੇ ਬੱਚੇ ਤਾਂ ਹੈਗੇ ਆ ਪਰ ਕੋਈ ਸਹਾਰਾ ਜਿਹੜਾ ਬਣਨ ਨੂੰ ਤਿਆਰ ਨਹੀਂ ਹੈਗਾ ਇੱਕ ਇੱਥੇ ਜਿਹੜਾ ਇਹ ਸਾਗ ਤੇ ਮੱਕੀ ਦੀ ਰੋਟੀ ਵੇਚ ਰਹੇ ਨੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਉਹਨਾਂ ਦਾ ਨਾਲ ਜਿਹੜਾ ਹਸਪਤਲ ਪਰਿਆ ਕਿ ਉਹ ਇੰਨੀ ਉਮਰ ਦੇ ਵਿੱਚ ਜਿਹੜਾ ਇੱਥੇ ਸਾਗ ਤੇ ਮੱਕੀ ਦੀ ਰੋਟੀ ਵੇਚ ਰਹੇ ਨੇ ਕਾਰਨ ਕੀ ਬਣਿਆ ਸਭ ਤੋਂ ਪਹਿਲਾਂ ਬਾਪੂ ਜੀ ਨਾਲ ਗੱਲ ਕਰਾਂਗੇ ਬਾਪੂ ਜੀ ਸਤਿ ਸ਼੍ਰੀ ਅਕਾਲ ਜੀ ਕਿੱਲ ਜਲ ਹੈ ਸਤਿ ਸ਼੍ਰੀ ਅਕਾਲ ਠੀਕ ਠੀਕੋ ਅੱਜ ਸਭਾਪੂ ਜੀ ਇਹ ਦੱਸੋ ਸਭ ਤੋਂ ਪਹਿਲਾਂ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਸਾਗ ਤੇ ਮੱਕੀ ਦੀ ਰੋਟੀ ਜੜੀ ਵੇਚ ਰਹੇ ਹੋ 2 ਸਾਲ 2 ਸਾਲ ਤੋਂ ਜਬ ਤੁਹਾਡੀ ਘਰ ਪਰਿਵਾਰ ਦੇ ਵਿੱਚ ਕੋਲ ਕੋਲ ਨਾ ਹੀ ਪੁੱਛੋ ਚੰਗਾ ਹੈ ਮੁੰਡਾ ਇੱਕ ਕੁੜੀ ਹੈ ਕੁੜੀ ਤੇ ਮੁੰਡਾ ਹੈ ਅੱਛਾ ਮੁੰਡਾ ਫਿਰ ਪੁੱਛਦਾ ਨਹੀਂ ਤੁਹਾਨੂੰ ਇੰਨੀ ਉਮਰ ਦੇ ਵਿੱਚ ਤੁਸੀਂ ਇੱਥੇ ਆ ਕੇ ਕੰਮ ਕਰਦੇ ਹੋ ਉਹ ਮਰੇ ਕਿਤੇ ਸਾਨੂੰ ਮਿਲੇ ਸਭ ਕੁਝ ਸਹੀ ਜਾਈਏ ਕੀ ਕਹਿੰਦਾ ਹੈ ਮਰੇ ਕਿਤੇ ਬੁੱਢਾ ਮਰਦਾ ਨਹੀਂ ਸ਼ਰਾਬ ਪੀਂਦਾ ਹੈ ਉਹ ਕਰਦਾ ਆ ਕਰਦਾ ਸਾਰੀ ਜਿਹੜੀ ਸੀ ਕੁੱਤੇ ਵਾਂਗੂ ਲੱਗ ਰਹੀ ਨਾ ਸਾਰੇ ਉਹ ਕਿਤੇ ਸ਼ਰਾਬਾਂ ਪੀਂਦਾ ਹੈ ਫੀਮਾ ਖਾਂ ਨਸ਼ੇ ਕਰਦਾ ਨਸ਼ੇ ਕਰਦਾ ਤੇ ਤੁਹਾਨੂੰ ਜਮਾ ਨਹੀਂ ਪੁੱਛਦਾ ਨੋ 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 ਸੋਚਿਆ ਸੀ ਕਦੇ ਕਿ ਇਹ ਟਾਈਮ ਆਊਗਾ ਕਿ ਜਿਸ ਬੁੱਤ ਨੂੰ ਇੰਨਾ ਪਾਲ ਪੋਸ ਕੇ ਵੱਡਾ ਕੀਤਾ ਹੈ ਸਾਰਾ ਬਰਨਤੀ ਜਿਹੜੀ ਉਮਰ ਸੀਗੀ ਇਸ ਟਾਈਮ ਆਰਾਮ ਕਰਨ ਦੀ ਉਮਰ ਸੀ ਇਸ ਟਾਈਮ ਤੁਸੀਂ ਲੋਕਾਂ ਨੂੰ ਜਿਹੜੇ ਰੋਟੀ ਖਵਾ ਰਹੇ ਬਣਾ ਕੇ ਮੇਰੇ ਕਰਮ ਹੀ ਮਾੜੇ ਨੇ ਕਰਮ ਕਰਮ ਨੂੰ ਕਿਉਂ ਮਾੜੇ ਕਹਿ ਰਹੇ ਹੋ ਕਿੱਦਾਂ ਲੱਗਦਾ ਇਹ ਵੀ ਕਰਮ ਮਾੜੇ ਨੇ ਕਰਜਾ ਨੂੰ ਕੈਂਸਰ ਹੋ ਗਿਆ ਸੀ ਹੂੰ ਐਸਾ ਬ੍ਰੇਸ ਹਾਬ ਲੱਗ ਗਿਆ ਹੂੰ ਕਰਜਾ ਚੜ ਗਿਆ ਸਿਰ ਤੇ ਫਿਰ ਕੰਮ ਕਰਨਾ ਵੀ ਹੈ ਰੋਟੀ ਖਾਣੀ ਹੈ ਇੱਕ ਮਹੀਨਾ ਰੋਟੀ ਨਹੀਂ ਸੀ ਖਾਦੀ। ਹਾਂ। ਨਾ ਚਾਹ ਪੀ ਕੇ ਵੇਖੀ। ਬਸ ਪਾਣੀ ਪੁਣੀ ਪੀ ਕੇ ਗੁਜ਼ਾਰਾ ਕਰ ਲਿਆ ਫਿਰ ਦੋਸਤ ਨੇ ਪੈਸੇ ਦਿੱਤੇ। ਉਹਨੇ ਆਕਾ ਮਸ਼ੂਰੂ ਕਰਾਤਾ। ਮੁੰਵਗੀਆਂ ਸੁੱਟੀ ਖਾਰੇ। ਕਿੰਨਾ ਟਾਈਮ ਹੋ ਗਿਆ ਤੁਹਾਡੀ ਘਰ ਵਾਲੀ ਦੀ ਧੱਤੂ? ਉਹ 16 ਚ ਮਰ ਪੂਰੇ ਹੋ ਗਿਆ। 2016 ਚ ਮਰ ਗਈ। ਉਦੋਂ ਤੋਂ ਇਕੱਲੇ ਹੀ ਰਹਨੇ ਹੋ ਇਕੱਲੇ ਕਰਦੇ ਕੁੜੀ ਨਹੀਂ ਸਹਾਰਾ ਬਣਦੀ ਕੁੜੀ ਨਹੀਂ ਗੱਲ। ਕੁੜੀ ਨੇ ਆਪਣੇ ਸਹੁਰਿਆਂ ਦਾ ਘਰ ਵੀ ਛੱਡ ਛੱਡਿਆ। ਹਾਂ। ਉਹਨ ਘਰ ਸੌਰਿਆ ਦਾ ਛੜਦਾ ਛੋਟੀ ਬੇਟੀ ਉਹ ਬੜੀ ਸਿਆਣੀ ਏ ਇੱਕ ਬੇਟਾ ਮਾਂ ਮਨੇ ਲੈ ਲਈ ਹੈ ਉਹ ਉਹਦੀ ਨਜ਼ੂਆਂ ਨੂੰ ਮੈਂ ਕਹਿ ਨਹੀਂ ਸਕਦਾ ਕਿਉਂਕਿ ਬੇਟੀ ਕੱਲੀ ਜਿਹੜੀ ਛੋਟੀ ਉਹ ਸਾਸ ਦੇ ਕੋਲ ਕੱਲੀ ਹੋਈ ਏ ਤੇ ਸੌਰਾ ਹੈ ਨਹੀਂ ਪਰਾਉਣਾ ਚੰਦੀਗੜ ਲੱਗਾ ਹੋਇਆ ਮੈਂ ਉਹਨੂੰ ਇਹ ਕਹਿ ਸਕਦਾ ਵੀ ਮੇਰਾ ਆਣ ਕੇ ਕਰੋ ਅੱਛਾ ਐ ਉਮੀ ਸੀਗੀ ਕਿ ਇਸ ਉਮਰ ਦੇ ਵਿੱਚ ਜਿਹੜਾ ਕੰਮ ਕਰਨਾ ਪਊਗਾ ਇੱਕ ਪੁੱਤ ਨੂੰ ਰਾਜੇ ਵਾਂਗੂ ਪਾਲ ਦੇਣਾ ਹੈ ਪਰ ਜਦੋਂ ਉਹਦਾ ਟਾਈਮ ਆਇਆ ਉਹ ਨਸ਼ਿਆਂ ਦੇ ਵਿੱਚ ਪੈ ਗਿਆ ਉਹ ਤੁਹਾਨੂੰ ਪੁੱਛਦਾ ਨਹੀਂ ਫੁੱਟਦਾ ਉਹ ਮੈਂ ਉਹ ਦੇ ਮੈਨੂੰ ਨਸ਼ਿਆਂ 'ਚ ਪਾਉਂਦਾ ਵੀ ਇਹ ਨਸ਼ੇ ਕਰਦਾ ਅੱਛਾ ਤੁਹਾਨੂੰ ਕਹਿੰਦਾ ਨਸ਼ੇ ਕਰਦਾ ਹੈ ਨਾ ਇਹ ਨਸ਼ੇ ਕਰਦਾ ਅੱਛਾ ਸਾਰੀ ਜੜੀ ਇੱਥੇ ਬੈਠਾ ਰੀਣਾ ਕੰਮ ਕਰਦਾ ਰੀਣਾ ਜੇ ਮੈਂ ਨਸ਼ੇ ਕਰਦਾ ਜੇ ਨਸ਼ੇ ਕਰਦਾ ਹਾਂ ਤੇ ਫਿਰ ਇੱਥੇ ਥੋੜੀ ਬੈਠ ਸਕਦਾ ਹਾਂ ਬਿਲਕੁਲ ਤੇ ਤੁਹਾਨੂੰ ਬੇਬੇ ਦੀ ਯਾਦ ਆਉਂਦੀ ਹੈ ਕਿ ਅਜੋ ਹੁੰਦੀ ਹੈ ਟਾਈਮ ਨਾ ਦੇਖਣਾ ਪੈਂਦਾ ਆਪ ਯਾਦ ਕਰਕੇ ਕੀ ਕਰ ਲਾਂਗਾ ਹੁਣ ਤਾਂ ਜੋ ਹੋ ਗਿਆ ਉਸ ਬੀਤ ਗਈ ਹੈ ਹੁਣ ਅੱਗੇ ਕੀ ਪੁੱਛਣਾ ਬਈ ਜੋ ਮਾਲਕ ਨੇ ਕੀਤਾ ਠੀਕ ਕੀਤਾ ਅੱਛਾ ਜਿਹੜਾ ਇਹ ਸਾਗ ਤੇ ਮੱਕੀ ਦੀ ਰੋਟੀ ਬਣਾ ਕੇ ਲੈ ਕੇ ਆਨੇ ਹੋ ਇਹ ਆਪ ਹੀ ਤਿਆਰ ਕਰਨਾ ਆਪ ਹੀ ਸਾਰਾ ਤਿਆਰ ਕਰਨਾ ਕਿੰਨੇ ਵਜੇ ਡੇਢ ਵਜੇ 2 ਵਜੇ ਉੱਠ ਪਈ ਫਿਰ ਸਾਗ ਤਾਂ ਨਿਰਾਸ਼ਾ ਆਉਂਦੀ ਹੈ ਦੁੱਖ ਹੁੰਦਾ ਹੈ ਬੇਟੇ ਅਜੇ ਵੀ ਨਹੀਂ ਯਾਦ ਆ ਰਿਹਾ जिन्ने सारी उमर ना रोटी पकाई होए ना चाय बनाई होए आज रोटियां पकाणियां ਵੀ ਹੁੰਦਾ ਹੈ ਕਿ ਅੱਜ ਬੇਬੇ ਹੁੰਦੀ ਤਾਂ ਤੁਹਾਨੂੰ ਇਹ ਕੰਮ ਨਾ ਕਰਨਾ ਪੈਂਦਾ ਅੱਜ ਜੇ ਕਰਨਾ ਵੀ ਪੈਂਦਾ ਤਾਂ ਹੈਲਪ ਕਰਾਉਂਦੇ ਨਾ ਨਾ ਇਹ ਫਿਰ ਕਰਨਾ ਹੀ ਨਹੀਂ ਪੈਣਾ ਉਹਨਾਂ ਦੇ ਪੈਸਾ ਬੜੇ ਸਾਹਿਬ ਲੱਗੇ ਨਾ ਲੋਨ ਲਿਆ ਬੈਂਕ ਤੋਂ ਪੈਨਸ਼ਨ ਸਾਰੀ ਉੱਥੇ ਜਾਂਦੀ ਜੀ ਪੈਨਸ਼ਨ ਚਾਰ ਸਾਲ ਤੋਂ ਜਾਣੀ ਸੀ ਤੁਹਾਨੂੰ ਜਾਣਗੇ ਫਿਰ ਦੋਸਤ ਨੇ ਸਾਰਾ ਲੋਨ ਲੈ ਕੇ ਦਿੱਤਾ ਉਹ ਦਿੱਤਾ ਜਿਹੜੇ ਲੋਨ ਵਗੈਰਾ ਹੈ ਜਿੰਨਾ ਵੀ ਕੰਮ ਆ ਉਹ ਤੁਸੀਂ ਆਪ ਹੁਣ ਜਿਹੜਾ ਕਰਜ ਉਤਾਰ ਰਹੇ ਹੋ ਹਾਂ ਆਪਣਾ ਆਪ ਹੀ ਉਤਾਰ ਰਹੇ ਜਿੰਨੀ ਪੈਨਸ਼ਨ ਮਿਲਦੀ ਹੈ ਉਹ ਸਾਰੀ ਪੈਨਸ਼ਨ ਉੱਥੇ ਹੀ ਜਾਂਦੀ ਮੈਨੂੰ ਮੈਂ ਇੱਕ ਰੁਪਈਆ ਨਹੀਂ ਲੈਂਦਾ ਕਰ ਇੱਥੋਂ ਕਮਾ ਕੇ ਰੋਟੀ ਖਾਣਾ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਨੇ ਵਜੇ ਐਸੇ ਸਵੇਰੇ ਆ ਜੇ ਸਸਤਾ 8:00 ਜੇ ਕੋਈ ਮੈਂ ਨਾਲ ਜੜੀਆਂ ਬੂਟੀਆਂ ਦਾ ਵੀ ਕਰਦਾ ਅੱਛਾ ਜਿਨ੍ਹਾਂ ਨੂੰ ਕੋਈ ਤਕਲੀਫ ਹੁੰਦੀ ਹੈ ਜਿਵੇਂ ਪੀਲੀਆ ਹੋ ਗਿਆ ਕਿਸੇ ਨੂੰ ਸਿਰ ਦਰਦ ਜਾਂ ਜ਼ਖਾਮ ਖਾਂਸੀ ਹੋ ਗਈ ਉਹਦਾ ਵੀ ਕਰਦਾ ਅੱਛਾ ਕੋਈ ਹੋਰ ਬਿਮਾਰੀ ਹੈ ਉਹਦਾ ਵੀ ਬਾਹਰੋਂ ਦਵਾਈਆਂ ਮੰਗਾ ਕੇ ਜਪਾਨ ਤੋਂ ਤੇ ਬੰਗਲੌਰ ਤੋਂ ਉਹ ਵੀ ਦੇਣਾ ਉਹਨਾਂ ਦੇ ਪੈਸੇ ਲੱਗਦੇ ਨੇ ਬਵਾ ਸੀਰੇ ਇਹ ਤਿੰਨਾਂ ਦਿਨਾਂ ਹੀ ਠੀਕ ਹੈ ਪੀਲੀਆ 5 ਮਿੰਟ ਬਾਅਦ ਆਰਾਮ ਆਉਣਾ ਸ਼ੁਰੂ ਹੋ ਜਾਏਗਾ ਜਿੰਨਾ ਜ਼ਿਆਦਾ ਹੋਏਗਾ ਪੰਜ ਚਾਰ ਦਿਨ ਲੱਗ ਜਾਣਗੇ ਨਹੀਂ ਤਿੰਨ ਦਿਨ ਠੀਕ ਹੈ ਖਰਚਾ ਪਾਣੀ ਨਿਕਲ ਜਾਂਦਾ ਹੈ ਜਿਹੜਾ ਸਾਲ ਸੀ ਉਹਨਾਂ ਤੋਂ ਪੈਸੇ ਨਹੀਂ ਲੈਂਦੇ ਫ੍ਰੀ ਚ ਸੇਵਾ ਕਰਦੇ ਫ੍ਰੀ ਕੀ ਬਾਤ ਹੈ ਬਾਪੂ ਜੀ ਦੇ ਹੌਸਲੇ ਨੂੰ ਦੇਖੋ ਕਹਿੰਦੇ ਵੀ ਕਮਾਣ ਵਾਲਾ ਕੋਈ ਹੈ ਨਹੀਂ ਆਪਣਾ ਗੁਜ਼ਾਰਾ ਆਪ ਕਰਦੇ ਨੇ ਲੋਕਾਂ ਨੂੰ ਜਿਹੜੇ ਮੱਕੀ ਦੀ ਰੋਟੀ ਤੇ ਸਾਗ ਖਵਾ ਰਹੇ ਨੇ ਪਰ ਜਿਹੜੀ ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ ਜੇ ਕਹਿੰਦੇ ਕਿਸੇ ਨੂੰ ਪੀਲੀਆ ਹੈ ਜਾਂ ਕੋਈ ਵੀ ਬਿਮਾਰੀ ਹੈ ਬਵਾਸੀਰ ਹੈ ਜਾਂ ਕੋਈ ਹੋਰ ਬਿਮਾਰੀ ਹੈ ਉਹਦਾ ਜਿਹੜਾ ਹੈ ਫ੍ਰੀ ਦੇ ਵਿੱਚ ਜਿਹੜਾ ਇਲਾਜ ਕਰਦੇ ਫ੍ਰੀ ਸੇਵਾ ਕਰ ਰਹੇ ਨੇ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਅੱਛਾ ਇੱਕ ਗੱਲ ਦੱਸੋ ਇੱਕ ਪਲੇਟ ਕਿੰਨੇ ਦੀ ਹੁੰਦੀ ਹੈ ਤੁਹਾਡੀ 50 ਰੁਪਏ ਦੀ ਹੈ ਜੇ ਕੋਈ ਗਰੀਬ ਆ ਗਿਆ ਹਾਂ ਪੈਸੇ ਨਹੀਂ ਅੱਛਾ ਪਾਉ ਕਿਉਂ ਹੋ ਰਿਹਾ ਰੋ ਕੇ ਹੈਂ ਕੀ ਦੱਸੋ ਕੀ ਹੋਇਆ ਦੱਸੋ ਸਾਨੂੰ ਦੱਸੋ ਕੀ ਹੋਇਆ ਕਿ ਬੇਟੇ ਜਿਸ ਵਾਸਤੇ ਕਦੀ ਕਿਸੇ ਤੋਂ ਪਾਣੀ ਵੀ ਨਾ ਪੀਤਾ ਹੋਵੇ ਹੈ ਫਾਇਆ ਹੀ ਕਿਸੇ ਤੋਂ ਚਾਹ ਦਾ ਕੱਪ ਨਹੀਂ ਪੀਤਾ ਖਵਾ ਕੀ ਆਇਆ ਅੱਜ ਮੈਨੂੰ ਠੱਕੇ ਖਾਣੇ ਪੈਣੇ ਜ਼ਿੰਦਗੀ ਤਾਂ ਮੰਨ ਪਰ ਗਿਆ ਹੈ ਐਨੇ ਹਾਲਾਤ ਦੇਖ ਕੇ ਇਧਰ ਹਾਂਜੀ ਅਤਿਕਥੇ ਸੋਚੇ ਨੇ ਕਿ ਆਪਣੀ ਜ਼ਿੰਦਗੀ ਨੂੰ ਕਿਸੇ ਆਸ਼ਰਮ ਦੇ ਵਿੱਚ ਜਾ ਕੇ ਜਾਂ ਕਿਸੇ ਹੋਰ ਸਥਾਨ ਦੇ ਵਿੱਚ ਜਾ ਕੇ ਵਿਤੀਤ ਕਰ ਲਾਂ। ਨਾ ਜੀ ਨਾ। ਇਹਦੇ ਕੰਮ ਕਰਨ ਨਹੀਂ। ਕਿਸੇ ਅੱਗੇ ਆਇਆ ਨਹੀਂ ਅਸਤਨਾ ਮੈਨੂੰ ਦੇ ਦੇ। ਮਾਲਕ ਅੱਗੇ ਅਰਦਾਸ ਕੀਤੀ ਮਾਲਕਾ ਆਈ ਦੀ। ਆਵੇ ਬੈਠੇ ਸਰਦਾਰ। ਬਿਲਕੁਲ। ਇਹਦੇ ਗਹਿਣ ਕੰਮ ਰੁਕ ਗਿਆ ਸੀ। ਦੇਖ। ਇਹੇ ਸ਼ੁਰੂ ਕਰ। ਬਾਪੂ ਜੀ ਜਿਹਦੇ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਭਾਉ ਖਾ ਰਹੇ ਨੇ ਬਾਪੂ ਜੀ ਰੋ ਰਹੇ ਨੇ ਕਹਿੰਦਾ ਕਿ ਹਮੇਸ਼ਾ ਹੱਥ ਐਂ ਰੱਖਣਾ ਐਂ ਨਹੀਂ ਰੱਖਣਾ ਕਿਸੇ ਤੋਂ ਮੰਗਣਾ ਨਹੀਂ ਹੈਗਾ ਮਿਹਨਤ ਕਰਕੇ ਅੱਜ ਵੀ ਖਾ ਰਹੇ ਨੇ ਇਹਨਾਂ ਦਾ ਹੌਸਲਾ ਦੇਖ ਲੋਗੇ ਕਿੰਨੇ ਮਿਹਨਤ ਕਰਕੇ ਅੱਜ ਵੀ ਰੋਟੀ ਜਿਹੜੀ ਇਹ ਖਾ ਰਹੇ ਨੇ ਬਾਪੂ ਜੀ ਜੇ ਕਿਸੇ ਨੇ ਇੱਥੇ ਆਣਾ ਹੋਵੇ ਜੇ ਤੁਹਾਡੀ ਹੈਲਪ ਕਰਨੀ ਹੋਵੇ ਕੋਈ ਨੰਬਰ ਵਗੈਰਾ ਦੇ ਦੋਗੇ ਆਪਣਾ ਜੀ ਲੋਕੇਸ਼ਨ ਦੱਸ ਦੋਗੇ ਬੇਠੇ ਨਾ ਹੀ ਦੇਣ ਤਾਂ ਚੰਗਾ ਹੀ ਹੈ ਕਿਉਂ ਲੈਣਾ ਕਿਉਂ ਨਹੀਂ ਜਾਂਦੇ ਕੋਈ ਗੁਰੂ ਆਪੇ ਦੇਈ ਜਾਂਦਾ ਕੀ ਲੋੜ ਆਪਣਾ ਜਿਹੜਾ ਦਾਲ ਫੁੱਲ ਕਾ ਚੱਲੀ ਜਾਂਦਾ ਕੀ ਕਰਨਾ ਐਵੇਂ ਅੱਗੇ ਦਿੱਤੀ ਲੋਕਾਂ ਨੇ ਮਦਦ ਕੀਤੀ ਐ ਅਜੇ ਜਿਵੇਂ ਗਰਮੀਆਂ ਆ ਜਾਣਗੇ ਫਿਰ ਗਰਮੀ ਚ ਵੀ ਇਹੀ ਰੱਖਦੇ ਹੋ ਮੱਕੇ ਦੀ ਰੋਟੀ ਦੇ ਨਹੀਂ ਨਹੀਂ ਗਰਮੀ ਚ ਫਿਰ ਲੱਸੀ ਦਹੀਂ ਤੇ ਹੋਰ ਵੀ ਚੀਜ਼ਾਂ ਜੇ ਕੋਈ ਕਹਿੰਦਾ ਵਈ ਸਾਖਣੇ ਉਹਦੇ ਨਾਲ ਆਰਡਰ ਦੇ ਦਿੰਦੇ ਨੇ ਫਿਰ ਉਹਦੇ ਬਣਾ ਲਿਈ ਹਾਂ ਅੱਛਾ ਜਿਹੜਾ ਸਾਗ ਬਣਾਉਂਦੇ ਹੋ ਫਿਰ ਆਪ ਬਣਾਉਂਦੇ ਹੋ ਆਪ ਹੀ ਸਾਰਾ ਕੰਮ ਆਪ ਕਰਦਾ ਕਿਸੇ ਕੋਲ ਨਹੀਂ ਮੰਡਾ ਨਹੀਂ ਪੁੱਛਦਾ ਨਾ ਨਾ ਕੋਈ ਮਸਵਲ ਨਹੀਂ ਇੱਕ ਮੁੰਡਾ ਸੀ ਇਹਨੇ ਰੀਜਾ ਨਾ ਪਾ ਲਿਆ ਸੀਗਾ ਹਾਂ ਅੱਜ ਉਹਨੇ ਇਦਾਂ ਤਾਂ ਦਿਨ ਦਿਖਾਤਾ ਕਿ ਇੱਕ ਰੋਡ ਦੇ ਕਿਨਾਰੇ ਸਟਾਲ ਲਾ ਕੇ ਆਪਣਾ ਕੁਝ ਵਸਤਾ ਸੀ ਨੌਕਰੀ ਦੇ ਵਲਵਾਤਾ ਸੀ ਮੇਰੇ ਅਫਸਰਾਂ ਨੇ ਉਹਨੇ ਚੰਗੀ ਉਤੋਂ ਵੀ ਹਰਾ ਫੇਰੀ ਲੱਗ ਗਿਆ ਸੀ ਕਰਨ ਅੱਜ ਪਹਿਲਾਂ ਕੀ ਕਰਦੇ ਸੀ ਬਾਪੂ ਜੀ ਮੈਂ ਸਰਵਿਸ ਕਰਦਾ ਸੀ ਯੂਨੀਵਰਸਿਟੀ 'ਚ ਯੂਨੀਵਰਸਿਟੀ 'ਚ ਰਹਾਂਦੇ ਸੀ ਨਹੀਂ ਪ੍ਰੈਕਟੀਕਲ ਕਰਵਾਉਂਦਾ ਸੀ ਡਾਕਟਰਾਂ ਦੇ ਨਾਲ ਲਾ ਕੇ ਉਹਨਾਂ ਦੇ ਬੱਚਿਆਂ ਨੂੰ ਤੇ ਉਹ ਫਸਲਾਂ ਦੇ ਬਾਰੇ ਵੀ ਕੁਝ ਤਿਆਰ ਜਿਹੜਾ ਉਹਨਾਂ ਨੇ ਉਹ ਨਾਲ ਤਿਆਰ ਕਰਾਉਂਦੇ ਸੀ Yeah. ਤੁਸੀਂ ਦੇਖ ਸਕਦੇ ਹੋ ਬਾਪੂ ਜੀ ਦੇ ਹਾਲਾਤ ਕਿੰਨੇ ਜ਼ਿਆਦਾ ਮਾੜੇ ਨੇ ਬਹੁਤ ਜ਼ਿਆਦਾ ਭੁੱਖ ਹੋ ਰਹੇ ਨੇ ਤਸਵੀਰਾਂ ਵੀ ਤੁਹਾਨੂੰ ਦਿਖਾਤੀਆਂ ਇਸ ਦੇ ਨਾਲ ਨਾਲ ਤੁਹਾਨੂੰ ਦਿਖਾਦਾ ਕਿ ਬਾਪੂ ਜੀ ਦਾ ਦੁੱਖ ਕਿੰਨਾ ਜ਼ਿਆਦਾ ਵੱਡਾ ਹੈ ਜਿਕੇ ਆਪਾਂ ਇੱਕ ਔਲਾਦ ਦੀ ਆਪਾਂ ਗੱਲ ਕਰਦੇ ਕਹਿੰਦੇ ਚਾਰ ਪੁੱਤ ਨੂੰ ਇੱਕ ਬਾਪੂ ਤਾਂ ਬਣਾ ਗਏ ਪਾਲ ਪੋਸ ਕੇ ਉਹਨਾਂ ਨੂੰ ਵੱਡਾ ਕਰ ਦਿੱਤਾ ਪਰ ਜਦੋਂ ਉਹਨਾਂ ਦੀ ਵਾਰੀ ਆ ਜਾਂਦੀ ਹੈ ਉਹ ਕਹਿੰਦੇ ਉਹਨਾਂ ਨੂੰ ਪੁੱਛਦੀ ਨਹੀਂ ਹੈ ਕਿਤੇ ਨਾ ਕਿਤੇ ਜਿਹੜੀ ਗੱਲ ਆ ਬਿਲਕੁਲ ਹਕੀਕਤ ਤੇ ਸੱਚਾਈ ਜਿਹੜੀ ਅੱਜ ਤੁਹਾਨੂੰ ਰੂਬਰੂ ਕਰਾਈ ਹੈ ਤੁਸੀਂ ਕੀ ਕਹਿਣਾ ਚਾਹੋਗੇ ਇਦਾਂ ਦੀ ਔਲਾਦਾਂ ਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜਰੂਰ ਤੋ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਤੇ ਲਾਈਕ ਕਰ ਦਿਓ ਜੇਕਰ ਤੁਸੀਂ ਇਹਨਾਂ ਦੀ ਹੈਲਪ ਕਰ ਸਕਦੇ ਹੋ ਤਾਂ ਪਲੀਜ਼ ਇਹਨਾਂ ਦੀ ਹੈਲਪ ਕਰ ਦਿਓ ਆ ਕਹਿੰਦੇ ਵੀ ਹੱਥ ਜਿਹੜਾ ਹੈ ਐਦਾਂ ਕਰਕੇ ਐਦਾਂ ਕਰਕੇ ਨਹੀਂ ਐਦਾਂ ਕਰਕੇ ਮੈਨੂੰ ਚਾਹੀਦਾ ਹੈ ਕਿਉਂਕਿ ਇਹ ਦਿਨ ਇਹਨਾਂ ਦੀ ਜੇਕਰ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ ਤਾਂ ਇੱਥੇ ਆ ਕੇ ਸਾਗ ਤੇ ਮੱਕੀ ਦੀ ਰੋਟੀ ਖਾ ਲਿਓ ਤਾਂ ਕਿ ਇਹਨਾਂ ਦੀ ਹੈਲਪ ਹੋ ਸਕੇ ਤੇ ਹੋਰ ਇਹਦੇ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਦਿਸੇ ਦੀ ਹੈਡਲਾਈਨਸ ਮੈਂ ਨੇ ਹਮਲੇ ਕੈਮਰਾ ਪਰਸਨਸ ਹਨ ਇਹਨਾਂ